ਤੁਸੀਂ ਸਕਰੀਨ ਉੱਤੇ ਦੇਖ ਪਾ ਰਹੇ ਹੋ, ਜਿੱਥੇ ਕਿ ਰਾਜਵੀਰ ਜਵੰਦਾ ਦਾ ਪਰਿਵਾਰ ਪੂਰੀ ਤਰ੍ਹਾਂ ਦੇ ਨਾਲ ਟੁੱਟ ਗਿਆ ਹੈ। ਮਾਂ ਦੇ ਹੰਝੂ ਦੇਖੇ ਨਹੀਂ ਜਾਂਦੇ, ਭੁੱਬਾ ਮਾਰਦੀ ਮਾਂ ਦਾ ਹਾਲ ਨਹੀਂ ਦੇਖਿਆ ਜਾਂਦਾ। ਪੂਰਾ ਪਰਿਵਾਰ ਦੁੱਖ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਕਰਤਾਰਪੁਰ ਸਾਹਿਬ ਵਿਖੇ ਤਾਰੇ ਗਏ ਨੇ ਰਾਜਵੀਰ ਜਵੰਦਾ ਦੇ ਫੁੱਲ। ਸ਼੍ਰੀ ਕਰਤਾਰਪੁਰ ਸਾਹਿਬ ਪਹੁੰਚਿਆ ਜਵੰਦਾ ਦਾ ਪੂਰਾ ਪਰਿਵਾਰ ਤੇ ਉੱਥੇ ਹੀ ਦੋਸਤ ਅਤੇ ਸਗੇ ਸੰਬੰਧੀ ਵੀ ਮੌਕੇ ਉੱਤੇ ਪਹੁੰਚੇ। ਤਾਂ ਇਸੇ ਦੌਰਾਨ ਕੀਰਤਪੁਰ ਸਾਹਿਬ ਦੇ ਵਿੱਚ ਉਹਨਾਂ ਦੇ ਫੁੱਲ ਤਾਰੇ ਗਏ ਨੇ। ਲਗਾਤਾਰ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਕੀਰਤਪੁਰ ਸਾਹਿਬ ਦੇ ਵਿੱਚ ਰਾਜਵੀਰ ਜਵੰਦਾ ਦਾ ਫੁੱਲ ਦੇ ਫੁੱਲ ਤਾਰੇ ਗਏ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪਰਿਵਾਰ ਦੇ ਹੰਝੂ ਦੇਖੇ ਨਹੀਂ ਜਾਂਦੇ। ਰਾਜਵੀਰ ਜਵੰਦਾ ਇੱਕ ਹਾਦਸੇ ਦਾ ਸ਼ਿਕਾਰ ਹੋਏ, ਜਿਸ ਤੋਂ ਬਾਅਦ ਵਿੱਚ ਉਹਨਾਂ ਦਾ ਇਲਾਜ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਚੱਲਿਆ। ਇਲਾਜ ਦੇ ਦੌਰਾਨ ਰਾਜਵੀਰ ਜਵੰਦਾ ਦੇ ਲਈ ਅਰਦਾਸਾਂ ਬਹੁਤ ਕੀਤੀਆਂ ਗਈਆਂ ਕਿ ਰਾਜਵੀਰ ਜਵੰਦਾ ਦੇ ਲਈ ਸ਼ਾਇਦ ਕੋਈ ਚਮਤਕਾਰ ਹੀ ਹੋ ਜਾਵੇ। ਇਸ ਤਰ੍ਹਾਂ ਲੋਕਾਂ ਦੇ ਵੱਲੋਂ ਅਰਦਾਸਾਂ ਕੀਤੀਆਂ ਗਈਆਂ ਕਿ ਰਾਜਵੀਰ ਜਵੰਦਾ ਆਪਣੇ ਪਰਿਵਾਰ ਦੇ ਵਿੱਚ ਮੁੜ ਉਸੇ ਤਰ੍ਹਾਂ ਹੀ ਆ ਜਾਵੇ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀਗਾ ਤੇ ਕੁਦਰਤ ਨੇ ਸਾਰੀਆਂ ਹੀ ਅਰਦਾਸਾਂ ਨੂੰ ਨਾਮਨਜ਼ੂਰ ਕਰ ਦਿੱਤਾ। ਵਾਹਿਗੁਰੂ ਦੇ ਨਾਲ ਲੋਕ ਗਿਲਾ ਸ਼ਿਕਵਾ ਕਰਦੇ ਹੋਏ ਦੇਖੇ ਗਏ। ਇਹ ਉੱਘਾ ਸਿਤਾਰਾ ਰਾਜਵੀਰ ਜਵੰਦਾ, ਜਿਸ ਨੇ ਆਪਣੀ ਸੱਚੀ ਸੁੱਚੀ ਗਾਇਕੀ ਦੇ ਨਾਲ ਲੋਕਾਂ ਦੇ ਵਿੱਚ ਆਪਣਾ ਆਪਣਾ ਨਾਮ ਬਣਾਇਆ, ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕੀਤਾ, ਉਹ ਰਾਜਵੀਰ ਜਵੰਦਾ ਹਾਦਸੇ ਦਾ ਸ਼ਿਕਾਰ ਹੋ ਗਿਆ ਤੇ ਅੱਜ ਸਾਡੇ ਵਿਚਕਾਰ ਨਹੀਂ ਰਿਹਾ। ਫਿਲਹਾਲ ਜੇਕਰ ਗੱਲ ਕੀਤੀ ਜਾਵੇ ਤਾਂ ਮਾਂ-ਬਾਪ ਦੇ ਵੱਲੋਂ, ਮਾਂ ਮਾਂ ਦੇ ਵੱਲੋਂ ਪੂਰਾ ਜ਼ੋਰ ਲਗਾਇਆ ਗਿਆ, ਪਰਿਵਾਰ ਦੇ ਵੱਲੋਂ ਪੂਰਾ ਜ਼ੋਰ ਲਗਾਇਆ ਗਿਆ। ਪਿਤਾ ਰਾਜਵੀਰ ਜਵੰਦਾ ਦੇ ਪਹਿਲਾਂ ਹੀ ਅਕਾਲ ਚਲਾਣਾ ਕਰ ਗਏ ਸੀ। ਉਸ ਤੋਂ ਬਾਅਦ ਵਿੱਚ ਰਾਜਵੀਰ ਜਵੰਦਾ ਹੀ ਪਰਿਵਾਰ ਦਾ ਮੋਢੀ ਸੀ। ਤਾਂ ਕੀਰਤਪੁਰ ਸਾਹਿਬ ਦੇ ਵਿੱਚ ਰਾਜਵੀਰ ਜਵੰਦਾ ਦੇ ਫੁੱਲ ਤਾਰੇ ਗਏ ਨੇ। ਭੁੱਬਾ ਮਾਰ ਦੇ ਰੋ ਰੋਂਦੇ ਪਰਿਵਾਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮਾਂ ਦਾ ਹਾਲ, ਉਹ ਮਾਂ ਜਿਸ ਨੂੰ ਕਦੇ ਆਪਣਾ ਪੁੱਤ ਦੁਬਾਰਾ ਨਹੀਂ ਲੱਭਣਾ, ਉਹ ਛੋਟਾ ਜਿਹਾ ਬੇਟਾ ਜਿਸ ਨੂੰ ਕਦੇ ਆਪਣਾ ਪਿਤਾ ਨਹੀਂ ਲੱਭਣਾ, ਤੇ ਛੋਟੀ ਜਿਹੀ ਬੱਚੀ ਵੀ ਨਾਲ ਮੌਜੂਦ ਹੈ। ਉੱਥੇ ਹੀ ਅਰਦਾਸ ਕੀਤੀ ਗਈ। ਉਸ ਤੋਂ ਬਾਅਦ ਵਿੱਚ ਅਰਦਾਸ ਤੋਂ ਬਾਅਦ ਇਹ ਫੁੱਲ ਤਾਰੇ ਗਏ ਨੇ। ਤਾਂ ਪਤਨੀ ਤੇ ਮਾਂ ਤੇ ਬੱਚੇ ਕਾਫੀ ਜ਼ਿਆਦਾ ਦੁਖੀ ਨੇ, ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੈ। ਤਾਂ ਫੁੱਲ ਤਾਰਨ ਤੋਂ ਪਹਿਲਾਂ ਘੁੱਟ ਕੇ ਫੁੱਲਾਂ ਨੂੰ ਜੱਫੀ ਪਾਈ ਗਈ ਇਸ ਪਰਿਵਾਰ ਦੇ ਵੱਲੋਂ। ਤਾਂ ਬੜਾ ਹੀ ਇੱਕ ਦੁਖਾਂਤ ਹੈ, ਬੜਾ ਹੀ ਇੱਕ ਪਹਾੜ ਦੁੱਖਾਂ ਦਾ ਟੁੱਟਾ ਹੈ ਇਸ ਪਰਿਵਾਰ ਤੇ, ਜਿਸ ਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਤਾਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਪਰਿਵਾਰ ਦਾ ਕੀ ਕਿਸ ਤਰ੍ਹਾਂ ਦੇ ਨਾਲ ਪਰਿਵਾਰ ਦੇ ਹਾਲਾਤ ਬਣੇ ਹੋਏ ਨੇ। ਇਹ ਪਰਿਵਾਰ ਨਾ ਤਾਂ ਕਿਸੇ ਨੂੰ ਹੁਣ ਕੁਝ ਕਹਿ ਸਕਦਾ ਹੈ, ਕਿਉਂਕਿ ਹੋਣੀ ਨੂੰ ਕੋਈ ਟਾਲ ਨਹੀਂ ਸਕਦਾ। ਰਾਜਵੀਰ ਜਵੰਦਾ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਤਾਂ ਬਹੁਤ ਕੀਤੀਆਂ ਗਈਆਂ, ਪਰ ਰਾਜਵੀਰ ਜਵੰਦਾ ਜ਼ਿੰਦਗੀ ਦੀ ਜੰਗ ਹਾਰ ਗਿਆ। ਹਾਲਾਂਕਿ ਜਦੋਂ ਉਹਨਾਂ ਦੇ ਨਾਲ ਹਾਦਸਾ ਵਾਪਰਿਆ ਤਾਂ ਸਿਰ ਤੇ ਰੀੜ੍ਹ ਦੀ ਹੱਡੀ ਦੇ ਵਿੱਚ ਗੰਭੀਰ ਸੱਟਾਂ ਲੱਗੀਆਂ, ਜਿਸ ਤੋਂ ਬਾਅਦ ਵਿੱਚ ਰਾਜਵੀਰ ਜਵੰਦਾ ਦੇ ਲਈ ਅਰਦਾਸਾਂ ਦਾ ਦੌਰ ਸ਼ੁਰੂ ਹੋ ਗਿਆ। ਤੇ ਇਸੇ ਦੌਰਾਨ ਜੇਕਰ ਗੱਲ ਕੀਤੀ ਜਾਵੇ ਤਾਂ ਲੋਕਾਂ ਨੇ ਅਰਦਾਸਾਂ ਵੀ ਬਹੁਤ ਕੀਤੀਆਂ। ਸ਼ਾਇਦ ਹੀ ਕੁਝ ਅਜਿਹਾ ਗਾਇਕ ਕੋਈ ਹੋਏਗਾ ਜਿਸ ਦੇ ਲਈ ਕਿਸੇ ਨੇ ਇੰਨੀਆਂ ਅਰਦਾਸਾਂ ਕੀਤੀਆਂ ਹੋਣਗੀਆਂ, ਪਰ ਰਾਜਵੀਰ ਜਵੰਦਾ ਦੇ ਲਈ ਬੱਚੇ ਬੱਚੇ ਨੇ ਅਰਦਾਸ ਕੀਤੀ। ਹੱਥ ਜੋੜ ਕੇ ਰੱਬ ਅੱਗੇ ਇਹੀ ਅਰਦਾਸ ਕੀਤੀ ਕਿ ਰਾਜਵੀਰ ਜਵੰਦੇ ਦੀ ਜਾਨ ਬਚ ਜਾਵੇ। ਪਰ ਬਾਰਾਂ ਦਿਨ ਜ਼ਿੰਦਗੀ ਤੇ ਮੌਤ ਦੀ ਲੜਾਈ ਲੜੀ ਹੈ ਰਾਜਵੀਰ ਜਵੰਦਾ ਨੇ ਤੇ ਬਾਰ੍ਹਵੇਂ ਦਿਨ ਜ਼ਿੰਦਗੀ ਦੀ ਜੰਗ ਹਾਰ ਗਿਆ ਰਾਜਵੀਰ ਜਵੰਦਾ। ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਮਾਂ ਦੇ ਲਈ ਪੁੱਤ ਨੂੰ ਇਸ ਤਰ੍ਹਾਂ ਜਹਾਨੋਂ ਤੋਰਨਾ ਬਹੁਤ ਔਖਾ ਹੁੰਦਾ ਹੈ, ਕਿਉਂਕਿ ਇੱਕ ਮਾਂ ਜਿਸ ਨੇ ਨੌ ਮਹੀਨੇ ਆਪਣੇ ਬੱਚੇ ਨੂੰ ਪੇਟ ਦੇ ਵਿੱਚ ਰੱਖਿਆ ਤੇ ਉਸ ਤੋਂ ਬਾਅਦ ਵਿੱਚ ਉਸ ਨੂੰ ਦੁਨੀਆ ਦਿਖਾਈ, ਉਸ ਦਾ ਕਰੀਅਰ ਬਣਾਇਆ ਤੇ ਉਸ ਤੋਂ ਬਾਅਦ ਵਿੱਚ ਬੱਚਾ ਜਦੋਂ ਇਸ ਤਰ੍ਹਾਂ ਚਲੇ ਜਾਂਦਾ ਹੈ ਤਾਂ ਮਾਂ ਪੂਰੀ ਤਰ੍ਹਾਂ ਦੇ ਨਾਲ ਜਿਉਂਦਿਆਂ ਹੀ ਮਰ ਜਾਂਦੀ ਹੈ। ਇਸ ਮਾਂ ਦੇ ਮੋਢਿਆਂ ਦੇ ਉੱਤੇ ਹੱਲੇ ਵੀ ਬਹੁਤ ਸਾਰਾ ਭਾਰ ਹੈ, ਕਿਉਂਕਿ ਜ਼ਿੰਮੇਵਾਰੀ ਬਹੁਤ ਵੱਡੀ ਹੈ, ਕਿਉਂਕਿ ਛੋਟੇ-ਛੋਟੇ ਬੱਚੇ ਨੇ ਰਾਜਵੀਰ ਜਵੰਦਾ ਦੇ ਤੇ ਉਹਨਾਂ ਦਾ ਪਾਲਣ ਪੋਸ਼ਣ, ਉਹਨਾਂ ਦੀ ਪਤਨੀ ਤੇ ਉਹਨਾਂ ਨੂੰ ਵੀ ਸੰਭਾਲਣਾ, ਇਹ ਬਹੁਤ ਸਾਰੀ ਜ਼ਿੰਮੇਵਾਰੀ ਇਸ ਮਾਂ ਦੇ ਮੋਢੇ ਉੱਤੇ ਆ ਖੜੀ ਹੈ। ਫਿਲਹਾਲ ਜੇਕਰ ਗੱਲ ਕੀਤੀ ਜਾਵੇ, ਇੰਡਸਟਰੀ ਦੇ ਵਿੱਚ ਬਹੁਤ ਸਾਰੇ ਉੱਘੇ ਕਲਾਕਾਰ ਪਰਿਵਾਰ ਦੇ ਨਾਲ ਆ ਕੇ ਖੜੇ ਹੋਏ, ਜਿਨ੍ਹਾਂ ਨੇ ਇਹ ਗੱਲ ਕਹੀ ਸੀ ਕਿ ਉਹ ਪਰਿਵਾਰ ਦਾ ਕਦੇ ਵੀ ਹੱਥ ਨਹੀਂ ਛੱਡਣਗੇ ਤੇ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਵੀ ਆਏ। ਪਰ ਜੇਕਰ ਗੱਲ ਕੀਤੀ ਜਾਵੇ, ਦੁਨੀਆ ਕਲਾਕਾਰਾਂ ਨੂੰ ਭੁੱਲ ਸਕਦੀ ਹੈ, ਪਰ ਮਾਂ ਆਪਣੇ ਬੱਚੇ ਨੂੰ ਕਦੇ ਨਹੀਂ ਭੁੱਲ ਸਕਦੀ, ਨਾ ਹੀ ਬੱਚੇ ਆਪਣੇ ਪਿਤਾ ਨੂੰ ਕਦੇ ਭੁੱਲ ਸਕਦੇ। ਉਹ ਪਤਨੀ ਜਿਸ ਦੀ ਉਮਰ ਕੁਛ ਨਹੀਂ ਸੀ, ਰਾਜਵੀਰ ਜਵੰਦਾ ਵੀ ਪੈਂਤੀ ਸਾਲ ਦੀ ਉਮਰ ਦੇ ਵਿੱਚ ਅਕਾਲ ਚਲਾਣਾ ਕਰ ਗਏ, ਉਹਨਾਂ ਦੀ ਜਾਨ ਚਲੀ ਗਈ। ਤਾਂ ਹਾਲਾਂਕਿ ਹਾਦਸੇ ਤੋਂ ਬਾਅਦ ਵਿੱਚ ਅਵਾਰਾ ਪਸ਼ੂਆਂ ਦਾ ਮੁੱਦਾ ਕਾਫੀ ਜ਼ਿਆਦਾ ਹੁਣ ਗੰਭੀਰ ਬਣਿਆ ਹੋਇਆ ਹੈ। ਜੇਕਰ ਅਵਾਰਾ ਪਸ਼ੂ ਰਾਜਵੀਰ ਜਵੰਦਾ ਦੇ ਮੋਟਰਸਾਈਕਲ ਦੇ ਅੱਗੇ ਨਾ ਆਉਂਦਾ ਤਾਂ ਅੱਜ ਰਾਜਵੀਰ ਜਵੰਦਾ ਆਪਣੇ ਪਰਿਵਾਰ ਦੇ ਵਿੱਚ ਬੈਠਾ ਹੁੰਦਾ। ਰਾਜਵੀਰ ਜਵੰਦਾ ਜਿਸ ਦੇ ਗੀਤ ਹਰ ਕਿਸੇ ਦੀ ਜ਼ੁਬਾਨ ਉੱਤੇ ਚੜ੍ਹੇ, ਉਹ ਕਾਫੀ ਗੀਤਾਂ ਦੇ ਨਾਲ ਮਸ਼ਹੂਰ ਹੋਏ। ਸੱਚੀ ਸੁੱਚੀ ਗਾਇਕੀ ਦੇ ਨਾਲ ਉਹਨਾਂ ਨੇ ਆਪਣਾ ਦੁਨੀਆ ਦੇ ਵਿੱਚ ਵੱਖਰੀ ਹੀ ਪਛਾਣ ਬਣਾਈ। ਕਦੇ ਵੀ ਉਸਦੇ ਉਹਨਾਂ ਦੇ ਸੰਬੰਧ ਦੇ ਵਿੱਚ ਆਲੋਚਨਾ ਨਹੀਂ ਦੇਖਣ ਨੂੰ ਮਿਲੀ, ਖਾਸ ਕਰਕੇ ਗੀਤਾਂ ਨੂੰ ਲੈ ਕੇ। ਹਮੇਸ਼ਾ ਮਿੱਠੜੇ ਸੁਭਾਅ ਦੇ ਸੀ, ਸਭ ਦੇ ਨਾਲ ਵਧੀਆ ਗੱਲਬਾਤ ਕਰਦੇ ਸੀ। ਤੇ ਇਸ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਬਹੁਤ ਹੀ ਔਖਾ ਸਮਾਂ ਹੈ। ਇਹ ਉਹ ਸਮਾਂ ਹੈ ਜੋ ਕਿ ਕੋਈ ਨਹੀਂ ਚਾਹੁੰਦਾ ਕਿ ਉਹਨਾਂ ਦੇ ਪਰਿਵਾਰ ਉੱਤੇ ਆਵੇ। ਰਾਜਵੀਰ ਜਵੰਦਾ ਹਾਦਸੇ ਦਾ ਸ਼ਿਕਾਰ ਹੋਏ, ਉਸ ਤੋਂ ਬਾਅਦ ਅਰਦਾਸਾਂ ਹੋਈਆਂ, ਪਰ ਕਿਤੇ ਨਾ ਕਿਤੇ ਇਹ ਅਰਦਾਸਾਂ ਨਾ ਮਨਜ਼ੂਰ ਹੋ ਗਈਆਂ। ਅੱਜ ਰਾਜਵੀਰ ਜਵੰਦਾ ਦੇ ਕੀਰਤਪੁਰ ਸਾਹਿਬ ਦੇ ਵਿੱਚ ਫੁੱਲ ਤਾਰੇ ਗਏ ਤਾਂ ਪਰਿਵਾਰ ਦੇ ਵੱਲੋਂ ਇਹਨਾਂ ਫੁੱਲਾਂ ਨੂੰ ਘੁੱਟ ਕੇ ਜੱਫੀ ਪਾਈ ਗਈ। ਭੁੱਬਾ ਮਾਰਦੀ ਮਾਂ ਦੇ ਹੰਝੂ ਦੇਖੇ ਨਹੀਂ ਜਾਂਦੇ, ਪਰਿਵਾਰ ਭੁੱਬਾ ਮਾਰ ਕੇ ਰੋਇਆ ਹੈ ਤੇ ਇਸ ਦੌਰਾਨ ਕਾਫੀ ਗਮਗੀਨ ਮਾਹੌਲ ਦੇ ਵਿੱਚ ਫੁੱਲ ਤਾਰੇ ਗਏ। ਬੜਾ ਹੀ ਔਖਾ ਸਮਾਂ ਹੈ ਪਰਿਵਾਰ ਉੱਤੇ। ਤੇ ਜਿਹੜਾ ਕਿ ਰਾਜਵੀਰ ਜਵੰਦਾ ਨੇ, ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਇੱਕ ਮੈਸੇਜ ਤਾਂ ਜ਼ਰੂਰ ਦੁਨੀਆ ਨੂੰ ਦਿੱਤਾ ਹੈ ਕਿ ਜ਼ਿੰਦਗੀ ਜਿਉਣ ਦਾ ਨਾਮ ਹੈ, ਜ਼ਿੰਦਗੀ ਜਿਉ ਕੇ ਜਾਣੀ ਚਾਹੀਦੀ ਹੈ ਤੇ ਜ਼ਿੰਦਗੀ ਨੂੰ ਜਿਉਣਾ ਹੀ ਚਾਹੀਦਾ। ਇੱਕ ਮੈਸੇਜ ਰਾਜਵੀਰ ਜਵੰਦਾ ਸਭ ਨੂੰ ਦੇ ਗਿਆ। ਤਾਂ ਸਕਰੀਨ ਉੱਤੇ ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ ਕਿ ਰਾਜਵੀਰ ਜਵੰਦਾ ਦੇ ਫੁੱਲ ਤਾਰੇ ਗਏ ਨੇ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਭੁੱਬਾ ਮਾਰਦੀ ਮਾਂ ਦੇ ਤੇ ਪਰਿਵਾਰ ਦੇ ਪਤਨੀ ਦੇ ਹੰਝੂ ਨਹੀਂ ਦੇਖੇ ਜਾਂਦੇ। ਉੱਥੇ ਸਕੇ ਸੰਬੰਧੀਆਂ ਤੇ ਦੋਸਤਾਂ ਦੇ ਨਾਲ ਕੀਰਤਪੁਰ ਸਾਹਿਬ ਦੇ ਵਿੱਚ ਪਰਿਵਾਰ ਪਹੁੰਚਿਆ ਤੇ ਰਾਜਵੀਰ ਜਵੰਦਾ ਦੇ ਫੁੱਲ ਤਾਰੇ ਗਏ। ਛੋਟਾ ਜਿਹਾ ਰਾਜਵੀਰ ਜਵੰਦਾ ਦਾ ਬੇਟਾ ਤੇ ਬੱਚੀ ਵੀ ਇਹਨਾਂ ਦੇ ਨਾਲ ਪਹੁੰਚੇ। ਤਾਂ ਰੋਂਦੇ ਪਰਿਵਾਰ ਦੇ ਹੰਝੂ ਨਹੀਂ ਦੇਖੇ ਜਾਂਦੇ। ਇੱਕ ਉੱਘਾ ਸਿਤਾਰਾ, ਇੱਕ ਅਨਮੋਲ ਸਿਤਾਰਾ ਪੰਜਾਬ ਨੇ ਗਵਾ ਦਿੱਤਾ। ਰਾਜਵੀਰ ਜਵੰਦਾ ਹਾਦਸੇ ਦਾ ਸ਼ਿਕਾਰ ਹੋਇਆ, ਜਿਸ ਤੋਂ ਬਾਅਦ ਵਿੱਚ ਬਾਰਾਂ ਦਿਨ ਜ਼ਿੰਦਗੀ ਤੇ ਮੌਤ ਦੀ ਜੰਗ ਲੜੀ ਹੈ ਤੇ ਬਾਰ੍ਹਵੇਂ ਦਿਨ ਜ਼ਿੰਦਗੀ ਦੀ ਜੰਗ ਤੋਂ ਹਾਰ ਗਿਆ ਰਾਜਵੀਰ ਜਵੰਦਾ।